ਜਸਵੰਤ ਸਿੰਘ ਜੀ, ਪਿੰਡ ਵਹੀਂਪੂਈ, ਜ਼ਿਲ੍ਹਾ ਤਰਨਤਾਰਨ।
ਜੀ, ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਜੂਸ ਦੇ ਗਏ ਸੀ। ਜੂਸ ਜਿਹੜੇ ਤੁਸੀਂ ਵਰਤਿਆ, ਉਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਉਹ ਤੋਂ ਪਹਿਲਾਂ ਬਹੁਤ ਜ਼ਿਆਦੀਆਂ ਪ੍ਰੋਬਲਮਾਂ ਜੀ, ਕਦੀ ਸ਼ੂਗਰ ਵੱਧ ਗਈ ਜੀ, ਕਦੀ ਗੋਡਿਆਂ ਦੀ ਪ੍ਰੋਬਲਮ। ਸਾਡੀ ਲੜਾਈ ਦੋਵਾਂ ਜੀਆਂ ਦੀ ਇਹੋ ਰਹਿੰਦੀ ਸੀ। ਪੱਠਾ ਡੱਕਾ ਕੁਤਰਨਾ ਤੇ ਉਧਰੋਂ ਮੈਨੂੰ ਤਕਲੀਫ ਹੋਣੀ ਤੇ ਸਾਡੀ ਲੜਾਈ ਹੋ ਜਾਣੀ ਇਸੇ ਗੱਲੋਂ ਹੀ। ਤੇ ਮੈਂ ਉਦੋਂ ਦਾ ਬਹੁਤ ਸਹੀ ਸਲਾਮਤ ਠੀਕ ਠਾਕ।
ਤੁਹਾਨੂੰ ਇੱਕ ਸ਼ੂਗਰ ਸੀ?
ਹਾਂਜੀ।
ਬੀਪੀ ਵੱਧਦਾ ਸੀ?
ਬੀਪੀ ਕਦੀ ਵੱਧ ਜਾਂਦਾ, ਕਦੀ ਘਟ ਜਾਂਦਾ।
ਠੀਕ ਆ ਜੀ, ਤੇ ਹੋਰ ਕੀ ਦਿੱਕਤਾਂ ਸੀਆਂ?
ਹੋਰ ਇਹੋ ਗੋਡਿਆਂ ਦੀ ਪ੍ਰੋਬਲਮ, ਲੱਤਾਂ ਦੀ ਯਾੜੀ ਤੇ ਹੱਥ ਪੈਰ ਸੁੰਦੇ।
ਹੱਥ ਪੈਰ ਸੌਂਦੇ ਸੀ।
ਹਾਂਜੀ, ਤੇ ਹੁਣ ਐ ਮੈਂ ਸਹੀ ਹਾਂ।
ਆਪਾਂ ਕਿੰਨੀਆਂ ਕੁ ਦਵਾਈਆਂ ਖਾਧੀਆਂ?
ਦਵਾਈਆਂ ਦਾ ਤੇ ਪਤਾ ਨਹੀਂ, ਮੇਰੇ ਘਰ ਦੀ ਲੜ ਪੈਂਦੀ ਹੁੰਦੀ ਵੀ ਸਾਡੇ ਕੋਲੋਂ ਵੀ ਦਵਾਈ ਤੂੰ ਹਸਪਤਾਲੋਂ ਵੀ ਲੈ ਆਉਣਾ ਤੇ ਮੈਡੀਕਲ ਤੇ ਵੀ ਤੁਰਿਆ ਰਹਿਣਾ।
ਓਕੇ।
ਐਡਾ ਲਫਾਫਾ ਭਰਿਆ ਪਿਆ, ਉਦੋਂ ਦੀ ਮੈਂ ਦਵਾਈ ਕੋਈ ਨਹੀਂ ਖਾਧੀ।
ਤੇ ਜਦੋਂ ਅੱਜ ਤੁਸੀਂ ਬੋਡੀ ਸਰਵਿਸ ਵਰਤੇ ਨੂੰ ਤੁਹਾਨੂੰ ਕਾਫੀ ਸਮਾਂ ਹੋ ਚੁੱਕਿਆ ਆ, ਸਰਵਿਸ ਪੈਕ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਅੱਜ ਬਹੁਤ ਸਹੀ ਸਲਾਮਤ ਆ। ਮੈਂ ਤਾਂ ਨਾ ਵੀ ਇਹ ਜਿਹੜਾ ਜੂਸ ਆ ਬਹੁਤ ਵਧੀਆ ਵਾ ਜੀ।
ਗੋਡੇ ਦਰਦ ਕਰਦੇ ਆ?
ਨਾ ਜੀ, ਕੁਛ ਨਹੀਂ ਹੁੰਦਾ ਹੁਣ।
ਕੋਈ ਹੋਰ ਦਵਾਈ ਮੈਡੀਸਨ ਖਾਂਦੇ ਹੋ?
ਕੋਈ ਕੁਛ ਨਹੀਂ ਖਾਈਦਾ।
ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਆ? ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ।
ਉਹਨਾਂ ਨੂੰ ਇਹੋ ਹੀ ਸਲਾਹ ਦੇਣੀ ਚਾਹੁੰਦੀ ਆ ਵੀ ਦੂਜੀਆਂ ਦਵਾਈਆਂ ਛੱਡੋ, ਮੈਡੀਕਲ ਸਟੋਰ ਤੇ ਜਾਣਾ ਛੱਡੋ ਤੇ ਬਾਡੀ ਜੂਸ ਸਰਵਿਸ ਜਿਹੜੀ ਆ ਇਹ ਪੀਓ।
ਯਾਨੀ ਕਿ ਬੋਡੀ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ, ਅੰਦਰੋਂ ਸਰੀਰ ਦੀ ਸਫਾਈ ਕਰਾਉਣੀ।
ਹਾਂਜੀ ਹਾਂਜੀ, ਜਿਸ ਤਰ੍ਹਾਂ ਆਪਾਂ ਮੋਟਰਸਾਈਕਲ ਦੀ 6 ਮਹੀਨੇ, 5 ਮਹੀਨੇ ਸਰਵਿਸ ਕਰਾਉਂਦੇ ਹਾਂ, ਇਹਦੀ ਚੰਗਾ ਭਲਾ ਨਵਾਂ ਚੱਲਣ ਡਹਿ ਗਿਆ। ਗੱਡੀ ਦੀ ਸਰਵਿਸ ਕਰਾਉਂਦੇ ਹਾਂ, ਉਸ ਤਰ੍ਹਾਂ 2, 4, 10 ਸਾਲ ਬਾਅਦ ਇੱਕ ਵਾਰੀ ਇਹ ਜੂਸ ਪੀਣਾ ਚਾਹੀਦਾ।
Thank you ਜੀ।
ਹਾਂਜੀ।